ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਪਿਆਰੇ ਖੁਦਾਵੰਦ ਦਾ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲਿਆ। ਸੱਚਮੁੱਚ ਸਾਡੇ ਰੋਜ਼ ਦੀ ਰੋਟੀ ਸਾਨੂੰ ਦਿੱਤੀ, ਰੋਜ਼ ਦੇ ਸਾਹ ਸਾਨੂੰ ਬਖਸ਼ੇ, ਪੂਰੇ ਸਮੇਂ ਆਪਣੇ ਵਚਨਾਂ ਦੇ ਨਾਲ ਸਾਨੂੰ ਸੰਭਾਲ ਕੇ ਰੱਖਿਆ, ਆਪਣੇ ਦੂਤਾਂ ਨੂੰ ਸਾਡੇ ਰਾਹਾਂ ਵਿੱਚ ਭੇਜਿਆ ਔਰ ਉਹਨਾਂ ਨੇ ਪੂਰਾ ਹੀ ਦਿਨ ਸਾਡੀ ਹਿਫਾਜ਼ਤ ਕੀਤੀ ਔਰ ਸੱਚਮੁੱਚ ਅੱਜ ਦੀ ਸੁੰਦਰ ਰਾਤ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਂਦੀ। ਹੁਣ ਸਭੀ ਅਸੀਂ ਆਪਣੇ ਬਿਸਤਰਿਆਂ ਦੇ ਉੱਤੇ ਆਰਾਮ ਨੂੰ ਭਾਲਣ ਦੇ ਲਈ ਖੁਦਾ ਦੇ ਹਜ਼ੂਰ ਆਏ ਹਾਂ ਔਰ ਅਸੀਂ ਆਪਣੇ ਪਰਮੇਸ਼ਰ ਦੇ ਹਜ਼ੂਰ ਆਪਣੇ ਅੱਜ ਦੇ ਦਿਨ ਦੀ ਆਖਰੀ ਹਾਜ਼ਰੀ ਲਵਾਉਣ ਦੇ ਲਈ ਆਏ ਹਾਂ ਕਿ ਖੁਦਾ ਸਾਨੂੰ ਰਾਤ ਦੇ ਵੇਲੇ ਬਿਸਤਰਿਆਂ ਦੇ ਉੱਤੇ ਸ਼ਾਂਤੀ ਦੇਵੇ, ਮਿੱਠੀ ਪਿਆਰੀ ਨੀਂਦ ਦੇਵੇ ਅਤੇ ਸਾਨੂੰ ਸਾਡੇ ਸਾਰੇ ਗੁਨਾਹਾਂ ਤੋਂ ਖਿਮਾ ਕਰੇ। ਤਾਂ ਅੱਜ ਰਾਤ ਦੇ ਸਮੇਂ ਦੇ ਵਿੱਚ ਅਸੀਂ ਆਪਣੇ ਪੂਰੇ ਹੀ ਸਮੇਂ ਨੂੰ, ਪੂਰੇ ਹੀ ਦਿਨ ਨੂੰ ਖੁਦਾ ਦੇ ਹੱਥਾਂ ਸੌਂਪਦੇ ਹਾਂ ਔਰ ਜਾਣਦੇ ਹਾਂ ਕਿ ਆਖਰੀ ਸੰਦੇਸ਼ ਖੁਦਾ ਦਾ ਸਾਡੇ ਲਈ ਕੀ ਆ। ਉਹ ਜਾਣਨ ਦੇ ਲਈ ਪਾਕ ਵਚਨ 'ਚ ਪੜ੍ਹਦੇ ਹਾਂ ਜ਼ਬੂਰ 4 ਅਧਿਆਇ ਦੀ 4 ਨੰਬਰ ਆਇਤ। ਕੰਬ ਜਾਓ ਅਤੇ ਪਾਪ ਨਾ ਕਰੋ, ਆਪਣੇ ਆਪ ਬਿਸਤਰਿਆਂ ਉੱਤੇ ਆਪਣੇ ਮਨਾਂ ਵਿੱਚ ਸੋਚੋ ਅਤੇ ਚੁੱਪ ਰਹੋ। ਹਾਲੇਲੂਇਆ। ਅੱਜ ਦਾ ਪਰਮੇਸ਼ਰ ਦਾ ਪਾਕ ਵਚਨ ਸਾਨੂੰ ਰਾਤ ਦੇ ਸਮੇਂ ਹੀ ਸਿੱਖਿਆ ਦਿੰਦਾ ਆ ਕਿ ਜਦ ਤੁਸੀਂ ਆਪਣੇ ਬਿਸਤਰਿਆਂ ਤੇ ਹੁੰਦੇ ਆ ਨਾ, ਉਸ ਵੇਲੇ ਸੋਚੋ ਅਤੇ ਵਿਚਾਰੋ ਕਿ ਪੂਰਾ ਦਿਨ ਤੁਸੀਂ ਕੀ ਕੀਤਾ ਆ। ਕੰਬੋ ਆਪਣੇ ਗੁਨਾਹਾਂ ਤੋਂ ਅਤੇ ਆਪਣੇ ਪਾਪਾਂ ਤੋਂ ਅਤੇ ਖਿਮਾ ਮੰਗੋ ਸਾਰੇ ਹੀ ਗੁਨਾਹਾਂ ਤੋਂ ਜੋ ਦਿਨ ਭਰ ਸਾਥੋਂ ਹੋ ਗਏ ਨੇ। ਜਦ ਅਸੀਂ ਆਪਣੇ ਬਿਸਤਰਿਆਂ ਤੇ ਹੁੰਦੇ ਆ, ਉਸ ਵੇਲੇ ਸਾਨੂੰ ਕੋਈ ਚਿੰਤਾ ਨਹੀਂ ਆ ਕਿ ਸਾਡਾ ਕੋਈ ਕੰਮ ਪਿਆ ਆ, ਅਸੀਂ ਕਿਤੇ ਜਾਣਾ ਆ, ਕੋਈ ਘਰ ਵਿੱਚ ਆ ਜਾਏਗਾ। ਇਸ ਸਮੇਂ ਅਸੀਂ ਬਿਲਕੁਲ ਸ਼ਾਂਤੀ ਦੇ ਵਿੱਚ ਹਾਂ, ਅਸੀਂ ਆਰਾਮ 'ਚ ਹਾਂ, ਸਾਨੂੰ ਕੋਈ ਕਾਹਲੀ ਨਹੀਂ ਆ, ਕੋਈ ਜਲਦਬਾਜ਼ੀ ਨਹੀਂ ਆ। ਇਸ ਟਾਈਮ ਫ੍ਰੀ ਹੋ ਕੇ ਬਿਲਕੁਲ ਸੋਚੋ ਕਿ ਮੈਥੋਂ ਪੂਰੇ ਦਿਨ 'ਚ ਕੀ ਗੁਨਾਹ ਹੋ ਗਏ ਨੇ ਔਰ ਇਸ ਸਮੇਂ ਖੁਦਾ ਤੋਂ ਮਾਫੀ ਮੰਗੋ, ਕਿਉਂਕਿ ਪਰਮੇਸ਼ਰ ਬਖਸ਼ਣਹਾਰ ਹੈ ਤੇ ਦਇਆ ਕਰਨ ਵਾਲਾ ਖੁਦਾ ਹੈ। ਆਪਣੇ ਮਨਾਂ 'ਚ ਵਿਚਾਰ ਕਰੋ, ਸੋਚੋ ਅਤੇ ਚੁੱਪ ਹੋ ਜਾਓ ਉਹਨਾਂ ਸਾਰੇ ਹੀ ਕੰਮਾਂ ਤੋਂ ਜਿਹੜੇ ਕੰਮਾਂ 'ਚ ਸਾਡੀ ਜ਼ੁਬਾਨ ਪਾਪ ਕਰਦੀ ਆ, ਅਤੇ ਬੋਲੋ ਤੌਬਾ ਦੇ ਸ਼ਬਦ ਅਤੇ ਧੰਨਵਾਦ ਦੇ, ਜਿਹਦੇ ਨਾਲ ਸਾਡੀ ਆਉਣ ਵਾਲੀ ਜ਼ਿੰਦਗੀ ਸੁਧਰ ਸਕਦੀ ਆ। ਮਹਾਨ ਪਰਮੇਸ਼ਰ, ਦਇਆਵਾਨ ਖੁਦਾ ਸਾਡੇ ਉੱਤੇ ਆਪਣੀ ਵੱਡੀ ਅਪਾਰ ਕਿਰਪਾ ਤੇ ਦਇਆ ਕਰੇਗਾ ਔਰ ਅਸੀਂ ਬਚਾ ਲਏ ਜਾਵਾਂਗੇ। ਅਗਰ ਅਸੀਂ ਹਜੇ ਵੀ ਖੁਦਾ ਦੇ ਨਾਮ ਤੋਂ ਦੂਰ ਹਾਂ ਔਰ ਆਪਣੇ ਬਿਸਤਰਿਆਂ ਤੇ ਆਰਾਮ ਤਾਂ ਭਾਲਦੇ ਹਾਂ, ਪਰ ਸਾਡੇ ਮਨਾਂ ਦੇ ਵਿੱਚ ਸ਼ਾਂਤੀ ਨਹੀਂ ਹੈਗੀ, ਤਾਂ ਸਾਨੂੰ ਆਪਣੇ ਮਨਾਂ ਦੇ ਵਿੱਚ ਸ਼ਾਂਤੀ ਪਾਉਣ ਦੇ ਲਈ ਪਹਿਲਾਂ ਆਪਣੇ ਮਨ ਦੇ ਉੱਤੇ ਵਿਚਾਰ ਕਰਨਾ ਪਊਗਾ ਕਿ ਕੀ ਮੈਥੋਂ ਪਾਪ ਹੋਏ ਨੇ, ਕੀ ਮੈਥੋਂ ਗੁਨਾਹ ਹੋਏ ਨੇ, ਕੀ ਮੈਂ ਖੁਦਾ ਦੇ ਖਿਲਾਫ ਤਾਂ ਨਹੀਂ ਸੀ। ਸੋ ਅੱਜ ਅਸੀਂ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਸ਼ਾਂਤੀ ਨੂੰ ਤਾਂ ਲੱਭਦੇ ਹਾਂ, ਪਰ ਆਪਣੀ ਜ਼ਿੰਦਗੀ ਦੀ ਸ਼ਾਂਤੀ ਨੂੰ ਗੁਆਈ ਬੈਠੇ ਹਾਂ। ਇਸ ਲਈ ਸ਼ਾਂਤੀ ਖੁਦਾ ਤੋਂ ਲੈਣ ਤੋਂ ਪਹਿਲਾਂ ਆਪਣੀ ਜ਼ਿੰਦਗੀ ਨੂੰ ਸਾਫ਼, ਸ਼ੁੱਧ, ਪਵਿੱਤਰ ਕਰ ਲਓ, ਪਾਪਾਂ ਦੇ ਵੱਲੋਂ ਮੂੰਹ ਫੇਰ ਲਓ ਅਤੇ ਖੁਦਾ ਦੇ ਰਾਜ ਵੱਲ ਆਪਣੇ ਕਦਮਾਂ ਨੂੰ ਵਧਾਓ, ਤਾਂ ਪਰਮੇਸ਼ਰ ਸਾਡੇ ਰਾਸਤਿਆਂ ਨੂੰ ਮੁਬਾਰਕ ਕਰੇਗਾ, ਸਾਨੂੰ ਫਤਿਹਮੰਦ ਕਰੇਗਾ, ਸਾਨੂੰ ਛੱਡੇਗਾ ਤੇ ਤਿਆਗੇਗਾ ਨਹੀਂ, ਪਰ ਸਾਡੇ ਰਾਹਾਂ ਦੇ ਵਿੱਚ ਆਪਣੇ ਦੂਤਾਂ ਨੂੰ ਭੇਜ ਕੇ ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਦੂਰ ਕਰਕੇ ਸਾਨੂੰ ਸਾਡੇ ਬਿਸਤਰਿਆਂ ਤੇ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਂਤੀ ਅਤੇ ਆਰਾਮ ਦੇਵੇਗਾ। ਤਾਂ ਆਓ ਸਭ ਮਿਲ ਕੇ ਅੱਜ ਦੇ ਪੂਰੇ ਹੀ ਦਿਨ ਨੂੰ ਖੁਦਾ ਦੇ ਹੱਥਾਂ ਵਿੱਚ ਸੌਂਪਦੇ ਹਾਂ। ਰਾਤ ਦੀ ਗੂੜ੍ਹੀ ਮਿੱਠੀ ਨੀਂਦ ਦੇ ਲਈ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ।
Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ, ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾ। ਅੱਜ ਅਸੀਂ ਸਭ ਦੇ ਸਭ ਤੁਹਾਡੀ ਪਾਕ ਹਜ਼ੂਰੀ 'ਚ ਆਏ ਹਾਂ ਖੁਦਾਵੰਦ, ਔਰ ਅਸੀਂ ਆਪਣੇ ਮਨਾਂ ਤੇ ਵਿਚਾਰ ਕੀਤੀ ਪ੍ਰਭੂ ਜੀ। ਅਸੀਂ ਦੇਖਿਆ ਕਿ ਅਸੀਂ ਸੱਚਮੁੱਚ ਵੱਡੇ ਪਾਪੀ ਹਾਂ ਖੁਦਾ, ਕਿਉਂ ਜੋ ਵਚਨ 'ਚ ਲਿਖਿਆ ਕਿ ਪੂਰੀ ਹੀ ਧਰਤੀ ਦੇ ਵਿੱਚ ਇੱਕ ਵੀ ਧਰਮੀ ਨਹੀਂ, ਕੋਈ ਵੀ ਧਰਮੀ ਨਹੀਂ, ਅਤੇ ਸਭ ਦੇ ਮਨ ਭ੍ਰਿਸ਼ਟ ਹੋ ਗਏ ਨੇ, ਉਹਨਾਂ ਦੀ ਮੱਤ ਮਲੀਨ ਹੋ ਚੁੱਕੀ ਹੈ ਤੇ ਸੋਚਾਂ ਭ੍ਰਿਸ਼ਟ ਹੋ ਗਈਆਂ ਨੇ। ਐ ਮਹਾਨ ਖੁਦਾ, ਅੱਜ ਸਾਡੀਆਂ ਭ੍ਰਿਸ਼ਟ ਸੋਚਾਂ ਤੋਂ ਸਾਨੂੰ ਖਿਮਾ ਕਰੋ, ਬਖਸ਼ ਲਓ ਮੇਰੇ ਮਹਾਨ ਖੁਦਾ। ਸਾਡੇ ਮਨਾਂ ਨੂੰ, ਸਾਡੇ ਵਿਚਾਰਾਂ ਨੂੰ ਫਿਰ ਤੋਂ ਸ਼ੁੱਧ ਅਤੇ ਪਵਿੱਤਰ ਕਰੋ। ਆਪਣੀ ਦਇਆ ਤੇ ਆਪਣੀ ਕਿਰਪਾ ਦੇ ਨਾਲ ਸਾਨੂੰ ਬਰਕਤ ਦਿਓ ਮੇਰੇ ਮਹਾਨ ਪਰਮੇਸ਼ਰ। ਸਾਡੇ ਸਭ ਦੀਆਂ ਜ਼ਿੰਦਗੀਆਂ ਦੇ ਵਿੱਚ ਆਪਣੀ ਆਸ਼ੀਸ਼, ਆਪਣੀ ਬਰਕਤ ਨੂੰ ਭੇਜੋ ਪ੍ਰਭੂ ਜੀ। ਅੱਜ ਅਸੀਂ ਆਪਣੇ ਪੂਰੇ ਹੀ ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ, ਗੁਨਾਹਾਂ ਤੋਂ ਤੌਬਾ ਕਰਦੇ ਹਾਂ ਪ੍ਰਭੂ ਜੀ। ਸਾਤੋਂ ਬੋਲਣ ਦੁਆਰਾ, ਵੇਖਣ ਦੁਆਰਾ, ਚੱਲਣ ਦੁਆਰਾ, ਕਹਿਣ ਦੁਆਰਾ, ਸੋਚਣ ਦੇ ਦੁਆਰਾ ਖੁਦਾਵੰਦ ਅਨੇਕਾਂ ਹੀ ਗਲਤੀਆਂ, ਗੁਨਾਹ, ਪਾਪ, ਅਪਰਾਧ ਹੋ ਗਏ ਹੋਣੇ ਪਿਤਾ ਪਰਮੇਸ਼ਰ। ਅੱਜ ਅਸੀਂ ਤੌਬਾ ਕਰਦੇ ਹਾਂ, ਖਿਮਾ ਕਰਦੇ ਹਾਂ ਪ੍ਰਭੂ ਜੀ। ਸਾਡੇ ਮਨਾਂ ਨੂੰ ਪਿਤਾ ਹਰ ਪਾਪ ਤੋਂ ਮੋੜ ਲਓ ਖੁਦਾਵੰਦ। ਕੱਲ੍ਹ ਦੀ ਜੋ ਸਵੇਰ ਅਸੀਂ ਤੁਹਾਡੇ ਹਜ਼ੂਰ ਲੈਣੀ ਹੈ ਪਿਤਾ, ਉਸ ਸਵੇਰ ਦੇ ਵਿੱਚ ਅਸੀਂ ਨਵੇਂ ਹੋ ਕੇ ਨਿਕਲੀਏ ਪਿਤਾ। ਸਾਡੇ ਪੁਰਾਣੇ ਪਾਪ ਅੱਜ ਦੇ ਦਿਨ ਵਿੱਚ ਨਾਸ਼ ਹੋ ਜਾਣ ਖੁਦਾ, ਸਾਡਾ ਪੁਰਾਣਾ ਸੁਭਾਅ ਜਾਂਦਾ ਰਹੇ। ਅਸੀਂ ਨਵੇਂ ਦਿਨ ਦੀ ਸ਼ੁਰੂਆਤ ਨਵੇਂ ਸੁਭਾਅ ਤੇ ਨਵੇਂ ਕੰਮਾਂ ਨਾਲ ਕਰੀਏ ਪਿਤਾ। ਪੁਰਾਣੇ ਦਿਨ ਦੇ ਅਤੇ ਪੁਰਾਣੇ ਸਮੇਂ ਦੇ ਪਾਪ ਸਾਡੀਆਂ ਜ਼ਿੰਦਗੀਆਂ 'ਚ ਕੰਮ ਨਾ ਕਰਨ ਖੁਦਾ। ਸਾਨੂੰ ਖਿਮਾ ਕਰਨਾ, ਬਖਸ਼ ਲੈਣਾ ਪ੍ਰਭੂ ਜੀ। ਆਪਣੀ ਗਿਆਨ, ਬੁੱਧ ਅਤੇ ਸਮਝ ਨਾਲ ਬਲੈਸ ਕਰਨਾ ਪਿਆਰੇ ਖੁਦਾ। ਤੁਹਾਡਾ ਸਵਰਗੀ ਸੱਜਾ ਫਤਿਹਮੰਦ ਹੱਥ ਸਾਡੇ ਸਾਰਿਆਂ ਦੇ ਸਿਰ ਦੇ ਉੱਤੇ ਹੋਵੇ। ਅਸੀਂ ਯਹੋਵਾ ਆਪਣੇ ਪਰਮੇਸ਼ਰ ਦੇ ਰਾਜ, ਉਹਦੀ ਮਹਿਮਾ, ਉਹਦੀ ਕਿਰਪਾ 'ਚ ਵਧਦੇ ਫੈਲਦੇ ਔਰ ਤਰੱਕੀ ਕਰਦੇ ਜਾਈਏ। ਅੱਜ ਜਿੰਨੇ ਵੀ ਪਰਿਵਾਰ ਇਸ ਦੁਆ ਨੂੰ ਸੁਣਦੇ ਨੇ ਖੁਦਾਵੰਦ, ਜੋ ਆਪਣੇ ਬਿਸਤਰਿਆਂ ਨੇ ਪਿਤਾ ਪਰਮੇਸ਼ਰ, ਅੱਜ ਇਹਨਾਂ ਦੇ ਬਿਸਤਰਿਆਂ ਦੇ ਚਾਰੋਂ ਔਰ ਖੁਦਾ, ਇਹਨਾਂ ਦੇ ਘਰਾਂ ਦੇ ਚਾਰੋਂ ਔਰ ਤੁਹਾਡੇ ਦੂਤਾਂ ਦੀਆਂ ਵਾੜਾਂ ਲਗਾ ਦੇਣੇ ਪ੍ਰਭੂ ਜੀ। ਤੁਹਾਡੇ ਦੂਤ ਚਾਰੋਂ ਔਰ ਤੋਂ ਇਹਨਾਂ ਦੀ ਹਿਫਾਜ਼ਤ ਕਰਨ, ਇਹਨਾਂ ਨੂੰ ਪ੍ਰੋਟੈਕਟ ਕਰਨ ਪ੍ਰਭੂ ਜੀ। ਤੁਹਾਡੀ ਪ੍ਰੋਟੈਕਸ਼ਨ ਇਹਨਾਂ ਦੇ ਚਾਰੋਂ ਔਰ ਹੋਵੇ ਖੁਦਾਵੰਦ। ਤੁਹਾਡਾ ਦਇਆ ਵਾਲਾ, ਕਿਰਪਾ ਵਾਲਾ, ਆਸ਼ੀਸ਼ ਵਾਲਾ ਹੱਥ ਇਹਨਾਂ ਨੂੰ ਛੂਹੇ ਅਤੇ ਆਜ਼ਾਦ ਕਰੇ ਪਿਆਰੇ ਪ੍ਰਭੂ ਜੀ। ਰਾਤ ਦੇ ਸਮੇਂ ਹੋਣ ਵਾਲੇ ਸਾਰੇ ਅਟੈਕ ਬੰਦ ਹੋ ਜਾਣ ਖੁਦਾ। ਜਿਨ੍ਹਾਂ ਨੂੰ ਰਾਤ ਦੇ ਸਮੇਂ ਦਬਾਅ ਪੈਂਦਾ ਹੈ, ਬੁਰੇ ਸੁਪਨੇ ਆਉਂਦੇ ਨੇ, ਮੁਰਦੇ ਲੋਕ ਦਿਖਾਈ ਦਿੰਦੇ ਨੇ ਖੁਦਾਵੰਦ, ਅੱਜ ਉਹ ਸਾਰੀਆਂ ਹੀ ਸਪਿਰਿਟ ਇਹਨਾਂ ਦੀ ਜ਼ਿੰਦਗੀ ਚੋਂ ਰੱਦ ਹੋ ਜਾਣ, ਕੈਂਸਲ ਹੋ ਜਾਣ, ਨਾਸ਼ ਭਸਮ ਖਤਮ ਹੋ ਜਾਣ ਖੁਦਾ। ਅੱਜ ਤੋਂ ਹੀ ਹਰ ਇੱਕ ਦੁਸ਼ਟ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਜਾਂਦਾ ਰਹੇ ਖੁਦਾਵੰਦ। ਜਦ ਵੀ ਇਹ ਰਾਤ ਨੂੰ ਸੌਣ ਖੁਦਾ, ਤੁਹਾਡੇ ਸੁਪਨਿਆਂ ਨੂੰ, ਤੁਹਾਡੇ ਸਵਰਗੀ ਦਰਸ਼ਨਾਂ ਨੂੰ ਦੇਖਣ ਪ੍ਰਭੂ ਜੀ, ਸੁਪਨਿਆਂ ਦੇ ਦੁਆਰਾ ਤੁਹਾਡੇ ਨਾਲ ਗੱਲਬਾਤ ਕਰਨ। ਕੋਈ ਵੀ ਦੁਸ਼ਟ ਆਤਮਾ ਸੁਪਨੇ ਦੇ ਦੁਆਰਾ ਕੋਈ ਵੀ ਆਸ਼ੀਸ਼ ਨੂੰ ਇਹਨਾਂ ਤੋਂ ਚੁਰਾ ਨਾ ਸਕੇ ਖੁਦਾਵੰਦ, ਕੋਈ ਵੀ ਪਾਪ ਇਹਨਾਂ ਦੀ ਜ਼ਿੰਦਗੀ 'ਚ ਨਾ ਲਿਆ ਸਕੇ। ਸੁਪਨੇ ਦੇ ਦੁਆਰਾ ਕੋਈ ਵਿਭਚਾਰ ਨਾ ਹੋਵੇ ਪਿਤਾ ਜੀ। ਵੇਖਣ ਦੁਆਰਾ, ਸੁਣਨ ਦੁਆਰਾ, ਬੋਲਣ ਦੇ ਦੁਆਰਾ ਖੁਦਾਵੰਦ ਰਾਤ ਦੇ ਸਮੇਂ ਕੋਈ ਵੀ ਅਟੈਕ ਇਹਨਾਂ ਦੀ ਜ਼ਿੰਦਗੀ 'ਚ ਨਾ ਹੋਵੇ ਮਹਾਨ ਖੁਦਾ। ਇਹਨਾਂ ਦੀਆਂ ਸੋਚਾਂ ਵਿਚਾਰਾਂ ਨੂੰ ਸ਼ੁੱਧ ਕਰਨਾ ਖੁਦਾਵੰਦ। ਜੋ ਰਾਤ ਦੇ ਸਮੇਂ ਪਿਤਾ ਪਰਮੇਸ਼ਰ ਕਿਸੇ ਵੀ ਤਰ੍ਹਾਂ ਦੇ ਰੋਗ ਵਿੱਚ ਨੇ ਖੁਦਾ, ਜਿਨ੍ਹਾਂ ਨੂੰ ਕੋਈ ਗੁਪਤ ਰੋਗ ਹੈ ਪਿਤਾ, ਸੁਪਨੇ ਦੇ ਦੁਆਰਾ ਹੋਣ ਵਾਲੇ ਸਾਰੇ ਹੀ ਗੁਪਤ ਰੋਗ ਯੀਸ਼ੂ ਨਾਮ 'ਚ ਇਹਨਾਂ ਦੀ ਜ਼ਿੰਦਗੀ 'ਚੋਂ ਦੂਰ ਕੀਤੇ ਜਾਣ ਖੁਦਾਵੰਦ। ਯੂਰਿਨ ਲੀਕ ਹੋਣ ਦੀ ਪਰੇਸ਼ਾਨੀ ਦੂਰ ਹੋ ਜਾਵੇ ਖੁਦਾ। ਜੋ ਲੋਕ ਸੁਪਨੇ 'ਚ ਬੋਲਦੇ ਨੇ, ਹੱਥ ਪੈਰ ਚਲਾਉਂਦੇ ਨੇ, ਚੱਲਦੇ ਫਿਰਦੇ ਨੇ ਖੁਦਾ, ਅੱਜ ਉਹਨਾਂ ਦੀ ਸਾਰੀ ਹੀ ਭਟਕਣ ਯੀਸ਼ੂ ਨਾਮ 'ਚ ਦੂਰ ਹੋ ਜਾਵੇ। ਔਰ ਅੱਜ ਸਭ ਦੇ ਸਭ ਪਰਮੇਸ਼ਰ ਦੇ ਨਾਮ 'ਚ ਆਪਣੇ ਬਿਸਤਰਿਆਂ ਦੇ ਉੱਤੇ ਸ਼ਾਂਤੀ ਨੂੰ ਪਾ ਲੈਣ ਖੁਦਾਵੰਦ। ਤੁਹਾਡੀ ਸੱਚੀ ਸ਼ਾਂਤੀ ਨੂੰ ਰਿਲੀਜ਼ ਕਰਦੇ ਹਾਂ, ਸੱਚ ਦੇ ਆਰਾਮ ਨੂੰ ਮੰਗਦੇ ਪਿਤਾ ਪਰਮੇਸ਼ਰ, ਤੁਹਾਡੇ ਸ਼ਿਫਾ ਵਾਲੇ ਹੱਥ ਨੂੰ ਇਹਨਾਂ ਦੇ ਉੱਤੇ ਰਿਲੀਜ਼ ਕਰਦੇ ਪ੍ਰਭੂ ਜੀ। ਹਰ ਬੰਧਨ, ਹਰ ਰੁਕਾਵਟ ਨੂੰ ਦੂਰ ਕਰੋ ਪਿਤਾ ਪਰਮੇਸ਼ਰ। ਅੱਜ ਦੀ ਰਾਤ ਮਿੱਠੀ ਅਤੇ ਬਿਹਤਰ ਹੋਵੇ ਖੁਦਾਵੰਦ, ਸ਼ਾਂਤੀਮਈ ਹੋਵੇ ਖੁਦਾਵੰਦਾ।
ਅੱਜ ਰਾਤ ਦੇ ਸਮੇਂ ਬਹੁਤੇ ਬੰਧਨ ਇਹਨਾਂ ਦੀ ਜ਼ਿੰਦਗੀ ਚੋਂ ਤੋੜ ਦਿੱਤੇ ਜਾਣ ਖੁਦਾ। ਤੁਹਾਡਾ ਆਤਮਾ ਇਹਨਾਂ ਦੀ ਜ਼ਿੰਦਗੀ 'ਚ ਸ਼ਾਂਤੀ ਅਤੇ ਆਰਾਮ ਨੂੰ ਦੇਵੇ। ਅੱਜ ਇਹ ਪੁਰਾਣੇ ਸਮੇਂ ਦੇ ਸਾਰੇ ਹੀ ਪਾਪਾਂ ਤੋਂ ਤੌਬਾ ਕਰਨ ਅਤੇ ਖੁਦਾ ਦੇ ਰਾਜ ਵਿੱਚ ਨਵੇਂ ਹੋ ਕੇ ਵੜਨ ਪ੍ਰਭੂ ਜੀ। ਅੱਜ ਦਾ ਇਹ ਪੂਰਾ ਹੀ ਦਿਨ ਇਹਨਾਂ ਦੀ ਜ਼ਿੰਦਗੀ ਦੀ ਆਸ਼ੀਸ਼, ਬਰਕਤ, ਮਹਿਮਾ ਦਾ ਕਾਰਨ ਬਣੇ ਪਿਤਾ ਪਰਮੇਸ਼ਰ। ਅੱਜ ਦੇ ਪੂਰੇ ਦਿਨ 'ਚ ਜੋ ਵੀ ਇਹਨਾਂ ਨੇ ਮਿਹਨਤ ਕੀਤੀ ਹੈ ਖੁਦਾਵੰਦ, ਉਸ ਮਿਹਨਤ ਦਾ ਪ੍ਰਤੀਫਲ ਇਹਨਾਂ ਦੇ ਹੱਥਾਂ ਵਿੱਚ ਦੇਣਾ ਪਿਤਾ। ਆਉਣ ਵਾਲੀ ਸਵੇਰ ਸਾਡੇ ਲਈ ਬਿਹਤਰੀ ਅਤੇ ਤਰੱਕੀ ਦਾ ਕਾਰਨ ਬਣੇ ਖੁਦਾਵੰਦ। ਨਵੇਂ ਸਾਹ, ਨਵੀਂ ਰੋਸ਼ਨੀ, ਨਵਾਂ ਦਿਨ ਸਾਨੂੰ ਬਖਸ਼ਣਾ ਖੁਦਾ। ਸਾਡੇ ਹੱਡੀਆਂ, ਗੋਡਿਆਂ, ਜੋੜਾਂ ਨੂੰ ਨਵੀਂ ਤਾਕਤ, ਨਵਾਂ ਬਲ ਅਤੇ ਨਵੀਂ ਸਾਮਰਥ ਦੇਣਾ ਪ੍ਰਭੂ ਜੀ। ਅੱਜ ਪਿਤਾ ਪਰਮੇਸ਼ਰ ਜੋ ਵੀ ਚੀਜ਼ਾਂ ਖੁਦਾਵੰਦ ਤੁਸੀਂ ਸਾਡੀ ਜ਼ਰੂਰਤ ਦੀਆਂ ਸਾਨੂੰ ਦਿੱਤੀਆਂ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਹਾਂ। ਆਉਣ ਵਾਲੇ ਸਮੇਂ ਦੀਆਂ ਸਾਰੀਆਂ ਹੀ ਜ਼ਰੂਰਤਾਂ ਨੂੰ ਤੁਹਾਡੇ ਹਜ਼ੂਰੋਂ ਰਿਲੀਜ਼ ਕਰਦੇ ਹਾਂ ਪ੍ਰਭੂ ਜੀ। ਔਰ ਖਾਸ ਕਰਕੇ ਅੱਜ ਦੀ ਗੂੜ੍ਹੀ ਮਿੱਠੀ ਨੀਂਦ ਨੂੰ ਪਿਤਾ, ਜਦ ਵੀ ਅਸੀਂ ਆਪਣੇ ਬਿਸਤਰਿਆਂ ਤੇ ਜਾਈਏ ਖੁਦਾਵੰਦ, ਤੁਹਾਡੇ ਦੂਤ ਚਾਰੋਂ ਓਰ ਤੇ ਸਾਡੀ ਹਿਫਾਜ਼ਤ ਕਰਨ। ਜੋ ਵੀ ਸੁਪਨੇ ਦੇ ਦੁਆਰਾ ਆਸ਼ੀਸ਼ ਚੁਰਾਉਣ ਵਾਲੀ ਸਪਿਰਿਟ ਹੈ ਖੁਦਾ, ਉਸ ਹਰ ਇੱਕ ਸਪਿਰਿਟ ਨੂੰ ਅੱਜ ਇਹਨਾਂ ਦੇ ਘਰਾਂ ਚੋਂ ਨਾਸ਼ ਕਰਦੇ ਹਾਂ। ਇਹਨਾਂ ਦੀ ਸੱਚੀ ਸ਼ਾਂਤੀ, ਮਿੱਠੀ ਪਿਆਰੀ ਨੀਂਦ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਖੁਦਾ। ਪੂਰੇ ਹੀ ਘਰਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਆਰੇ ਖੁਦਾਵੰਦ, ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।